ਹਾਂਜੀ ਦੋਸਤੋ, brown kudi ਜੋ ਕਿ ਵੈਲਡਿੰਗ ਗਰਲ ਦੇ ਨਾਮ ਨਾਲ ਵੀ ਕਾਫੀ ਜ਼ਿਆਦਾ ਮਸ਼ਹੂਰ ਹੈ, ਤੁਸੀਂ ਉਸ ਬਾਰੇ ਜਾਣਦੇ ਹੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ brown kudi ਜੋ ਕਿ ਹੈ ਖੇਤੀ ਦੇ ਸੰਦਾਂ ਨੂੰ ਤਿਆਰ ਕਰਦੀ ਹੈ ਔਰ ਬਾਹਰ ਵੀ ਭੇਜਦੀ ਹੈ ਔਰ ਪੰਜਾਬ ਦੇ ਵਿੱਚ ਵੀ ਲੋਕਾਂ ਨੂੰ ਜੋ ਕਿ ਹੈ ਖੇਤੀ ਦੇ ਸੰਦ ਪ੍ਰੋਵਾਈਡ ਕਰਦੀ ਹੈ। ਕਿ ਦੋਸਤੋ, ਤੁਹਾਨੂੰ ਦੱਸ ਦਿੰਦੇ ਹੈ ਕਿ brown kudi ਵੱਲੋਂ ਜੋ ਕਿ ਹੁਣ ਆਪਣੇ ਟਾਇਰਾਂ ਦਾ ਬ੍ਰਾਂਡ brown kudi ਦੇ ਨਾਮ ਨਾਮ ਤੇ ਜੋ ਕਿ ਹੈ ਲਾਂਚ ਕੀਤਾ ਗਿਆ ਹੈ, ਉਸੇ ਨੂੰ ਲੈ ਕੇ ਚੱਲਦੇ ਦੋਸਤੋ, ਉਸ ਉੱਪਰ ਹੁਣ ਜੈਲਸੀ ਵੀ ਪਿੰਡ ਵਾਲਿਆਂ ਵੱਲੋਂ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਕਿ brown kudi ਵੱਲੋਂ ਜੋ ਕਿ ਆਪਣੇ ਪਿੰਡ ਦੇ ਵਿੱਚ ਹੀ ਆਪਣੀ ਇੱਕ ਵਰਕਸ਼ਾਪ ਬਣਾਈ ਗਈ ਸੀ ਕਿ ਦੋਸਤੋ, ਪਿੰਡ ਵਾਲਿਆਂ ਵੱਲੋਂ ਉਸ ਵਰਕਸ਼ਾਪ ਨੂੰ ਢਾਹ ਦਿੱਤਾ ਗਿਆ ਹੈ। ਕਿ brown kudi ਨੇ ਲਾਈਵ ਆ ਕੇ ਦੱਸਿਆ ਹੈ ਕਿ ਮੇਰੇ ਪਿੰਡ ਵਾਲੇ ਕੁਝ ਬੰਦੇ ਮੇਰੇ ਤੇ ਹੀ ਲੱਗਦੇ ਹਨ ਕਿ ਇਸ ਕੁੜੀ ਨੇ ਇੰਨਾ ਨਾਮ ਕਿਵੇਂ ਬਣਾ ਲਿਆ ਕਿ ਮੇਰੇ ਜੋ ਕਿ ਵਰਕਸ਼ਾਪ ਦੀ ਫਰੰਟ ਸਾਈਡ ਉਹ ਢਾਹ ਦਿੱਤੀ ਗਈ ਹੈ। ਢਾਉਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਜੋ ਕਿ ਹੈ ਸਰਕਾਰੀ ਥਾਂ ਦੇ ਵਿੱਚ ਜੋ ਕਿ ਆਉਂਦੀ ਸੀ ਔਰ ਲੋਕਾਂ ਵੱਲੋਂ ਉਸ ਨੂੰ ਜੋ ਕਿ ਢਵਾ ਦਿੱਤਾ ਗਿਆ। ਕਿ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਿਹਨਤ ਨਾਲ ਮਿਹਨਤ ਕਰਨ ਵਾਲੇ ਜੋ ਕਿ ਅੱਗੇ ਲੋਕ ਆਉਂਦੇ ਹਨ, ਉਹਨਾਂ ਨੂੰ ਅਕਸਰ ਹੀ ਦਬਾਇਆ ਜਾਂਦਾ ਹੈ। ਉਸੇ ਤਰ੍ਹਾਂ ਹੀ brown kudi ਨੂੰ ਵੀ ਜੋ ਕਿ ਦਬਾਇਆ ਜਾ ਰਿਹਾ ਹੈ। ਦੋਸਤੋ, ਅੱਜ ਕੱਲ੍ਹ ਜੋ ਕਿ ਲੋਕ ਮਿਹਨਤ ਕਰਦੇ ਹਨ, ਮਿਹਨਤ ਕਰਕੇ ਆਪਣਾ ਜੋ ਕਿ ਮਕਾਮ ਹਾਸਲ ਕਰਦੇ ਹਨ, ਕਿ ਕੁਝ ਪਿੰਡ ਵਾਲੇ ਛਲਾਰੂ ਇਹੋ ਜਿਹੇ ਹੁੰਦੇ ਹਨ ਜੋ ਕਿ ਲੱਤਾਂ ਖਿੱਚਣ ਲੱਗ ਜਾਂਦੇ ਹਨ। ਉਹੀ ਸੇਮ ਦੋਸਤੋ ਜੋ ਕਿ brown kudi ਦੇ ਨਾਲ ਹੋ ਰਿਹਾ ਹੈ। ਕਿ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵੱਲ, ਧੰਨਵਾਦ।